ਪੰਜਾਬ ਦੀਆਂ ਮੁੱਖ ਖਬਰਾਂ ਦੇ ਨਾਲ ਮੈਂ ਹਾਜ਼ਰ ਹਾਂ ਮਾਨਸੂ ਅਟਵਾਲ ਤੇ ਤੁਸੀਂ ਦੇਖ ਰਹੇ ਹੋ Rozana Lok Naad TV. ਮੁੱਖ ਖਬਰਾਂ ਤੋਂ ਪਹਿਲਾਂ ਇੱਕ ਨਜ਼ਰ ਹੈਡਲਾਈਨਸ ਤੇ। Bikram Majithia ਨੇ ਬੈਰਕ ਬਦਲਣ ਲਈ ਹਾਈ ਕੋਰਟ 'ਚ ਪਾਈ ਪਾਰਟੀਸ਼ਨ, ਕਿਹਾ ਮੈਂ ਸਾਬਕਾ ਮੰਤਰੀ ਹਾਂ, ਮੈਨੂੰ ਔਰੰਜ ਸ਼੍ਰੇਣੀ ਦੇ ਵਿੱਚ ਰੱਖਿਆ ਜਾਵੇ। ਅਸ਼ਵਨੀ ਸ਼ਰਮਾ ਨੇ ਤਾਜਪੋਸ਼ ਸਮਾਗਮ ਦੇ ਵਿੱਚ ਖਫਾ ਨਜ਼ਰ ਆਏ ਸੁਨੀਲ ਜਾਖੜ, ਬੀਜੇਪੀ ਦੇ ਦਫ਼ਤਰ 'ਚ ਛੱਡੀ ਮੁੱਖ ਕੁਰਸੀ ਤੇ ਵੀ ਪੁੱਛਿਆ ਕਿ ਪ੍ਰਧਾਨ ਕੌਣ ਹੈ। ਦਲਬੀਰ ਗੋਲਡੀ ਨੇ ਧੂਰੀ 'ਚ ਸਮਾਗਮ ਦੌਰਾਨ ਝੋਲੀ ਅੱਡ ਕੀਤੀ ਅਰਦਾਸ, ਕਿਹਾ ਮੈਂ ਚਾਹੁੰਦਾ ਹਾਂ ਕਿ ਦੋ ਹਜ਼ਾਰ ਸਤਾਈ 'ਚ ਮੁੱਖ ਮੰਤਰੀ Bhagwant Maan ਦੇ ਬਰਾਬਰ ਚੋਣਾਂ ਲੜਾਂ। ਹੁਣ ਖਬਰਾਂ ਵਿਸਤਾਰ ਦੇ ਨਾਲ। Bikram Majithia ਦੀ ਜੇਕਰ ਗੱਲ ਕੀਤੀ ਜਾਏ ਤਾਂ Bikram Majithia ਨੇ ਮੋਹਾਲੀ ਅਦਾਲਤ ਦੇ ਵਿੱਚ ਇੱਕ ਯਾਚਿਕਾ ਪਾਈ ਹੈ। ਜੀ ਹਾਂ, ਦਰਅਸਲ ਤੁਹਾਨੂੰ ਦੱਸ ਦਈਏ ਕਿ ਯਾਚਿਕਾ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਬੈਰਕ ਬਦਲੀ ਜਾਏ ਤੇ ਨਾਲ ਹੀ ਮੈਨੂੰ ਔਰੰਜ ਸ਼੍ਰੇਣੀ ਦੀ ਕੈਟਾਗਰੀ ਦੇ ਵਿੱਚ ਇੱਥੇ ਰੱਖਿਆ ਜਾਵੇ। ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਅਤੇ ਸਾਬਕਾ ਮੰਤਰੀ Bikram Majithia, ਜੋ ਕਿ ਇਸ ਵੇਲੇ ਨਵੀਂ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ, ਸੋ ਮੋਹਾਲੀ ਦੀ ਅਦਾਲਤ ਦੇ ਵਿੱਚ ਇੱਕ ਪਾਰਟੀਸ਼ਨ ਜਿਹੜੀ ਆ ਉਹਨਾਂ ਦੇ ਵੱਲੋਂ ਪਾਈ ਗਈ ਹੈ। ਸੋ ਇਹ ਪਾਰਟੀਸ਼ਨ ਉਹਨਾਂ ਨੇ ਜੇਲ੍ਹ ਦੇ ਵਿੱਚ ਆਪਣੀ ਬੈਰਕ ਬਦਲਵਾਉਣ ਦੇ ਲਈ ਲਗਾਈ ਹੈ। ਸੋ ਇੱਥੇ ਮਜੀਠੀਆ ਦਾ ਕਹਿਣਾ ਹੈ ਕਿ ਉਹ ਸਾਬਕਾ ਮੰਤਰੀ ਅਤੇ ਵਿਧਾਇਕ ਰਹਿ ਚੁੱਕੇ ਨੇ, ਇਸ ਲਈ ਉਹਨਾਂ ਨੂੰ ਔਰੰਜ ਕੈਟਾਗਰੀ ਦੇ ਵਿੱਚ ਰੱਖਿਆ ਜਾਣਾ ਚਾਹੀਦਾ ਹੈ ਅਤੇ ਉਹ ਚਾਹੁੰਦੇ ਨੇ ਕਿ ਉਹਨਾਂ ਨੂੰ ਉਹਨਾਂ ਕੈਦੀਆਂ ਤੋਂ ਵੱਖ ਰੱਖਿਆ ਜਾਏ ਜੋ ਅੰਡਰ ਟਰਾਇਲ ਨੇ ਜਾਂ ਜਿਨ੍ਹਾਂ ਦੀ ਸਜ਼ਾ ਜਿਹੜੀ ਹੈ ਉਹ ਚੱਲ ਰਹੀ ਹੈ। ਸੋ ਇੱਥੇ ਦੱਸ ਦਈਏ ਕਿ ਅਦਾਲਤ ਨੇ ਇਸ ਯਾਚਿਕਾ ਤੇ ਸੁਣਵਾਈ ਕਰਦਿਆਂ ਹੋਇਆਂ ਸਰਕਾਰ ਨੂੰ ਨੋਟਿਸ ਜਾਰੀ ਕੀਤੀ ਹੈ ਅਤੇ ਅਗਲੀ ਸੁਣਵਾਈ ਜਿਹੜੀ ਹੈ ਉਹ ਸੋਮਵਾਰ ਨੂੰ ਹੋਏਗੀ। ਫਿਲਹਾਲ ਮਜੀਠੀਆ ਉੱਨੀ ਜੁਲਾਈ ਤੱਕ ਨਿਆਇਕ ਹਿਰਾਸਤ ਦੇ ਵਿੱਚ ਰਹਿਣਗੇ। ਤਾਂ ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਕੇਸ ਦੇ ਵਿੱਚ Bikram Majithia ਨੂੰ ਵਿਜੀਲੈਂਸ ਬਿਊਰੋ ਦੇ ਵੱਲੋਂ ਹਾਲਾਂਕਿ ਉਹਨਾਂ ਦੇ ਘਰ ਤੇ ਰੇਡ ਵੀ ਕੀਤੀ ਗਈ ਸੀ, ਜਿਸ ਤੋਂ ਬਾਅਦ ਲਗਾਤਾਰ ਉਹਨਾਂ ਨੂੰ ਰਿਮਾਂਡ ਤੇ ਲਿਆ ਗਿਆ ਤੇ ਹੁਣ ਉਹ ਫਿਲਹਾਲ ਦੀ ਘੜੀ ਨਾਭਾ ਦੀ ਅਦਾਲਤ ਦੇ ਵਿੱਚ ਹੀ ਬੰਦ ਨੇ। ਉਧਰ ਅਸ਼ਵਨੀ ਸ਼ਰਮਾ ਦੀ ਜੇਕਰ ਗੱਲ ਕੀਤੀ ਜਾਏ ਤਾਂ ਤਾਜਪੋਸ਼ੀ ਸਮਾਗਮ ਅੱਜ ਉਹਨਾਂ ਦਾ ਸੀ, ਜਿੱਥੇ ਉਹਨਾਂ ਦੇ ਵੱਲੋਂ ਆਪਣਾ ਅਹੁਦਾ ਸੰਭਾਲਿਆ ਗਿਆ, ਪਰ ਅਹੁਦਾ ਸੰਭਾਲਦਿਆਂ ਹੋਇਆਂ ਇੱਕ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ ਜਿਸ ਦੇ ਵਿੱਚ ਹਾਲਾਤ ਥੋੜੇ ਬਦਲੇ ਹੋਏ ਨਜ਼ਰ ਆਏ ਨੇ। ਦੱਸ ਦਈਏ ਕਿ ਇੱਕ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ ਜਿਸ ਦੇ ਵਿੱਚ ਦੇਖਿਆ ਗਿਆ ਹੈ ਕਿ ਕਿਸ ਤਰੀਕੇ ਦੇ ਨਾਲ ਸੁਨੀਲ ਜਾਖੜ ਜਿਹੜੇ ਨੇ ਉਹ ਆਪਣੀ ਕੁਰਸੀ ਛੱਡ ਮੇਜ਼ ਦੇ ਦੂਜੇ ਪਾਸੇ ਜਾ ਕੇ ਬੈਠ ਜਾਂਦੇ ਨੇ, ਜਿੱਥੇ ਵੱਖ-ਵੱਖ ਆਗੂਆਂ ਦੇ ਵੱਲੋਂ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਇੱਥੇ ਜਾਖੜ ਨੇ ਵੀ ਸਵਾਲ ਪੁੱਛਿਆ ਕਿ ਪ੍ਰਧਾਨ ਕੌਣ ਹੈ, ਤਾਂ ਇਸ ਦਾ ਜਵਾਬ ਦਿੰਦਿਆਂ ਲੀਡਰਾਂ ਦੇ ਵੱਲੋਂ ਆਖਿਆ ਗਿਆ ਕਿ ਪ੍ਰਧਾਨ ਤੁਸੀਂ ਹੀ ਹੋ ਤੇ ਤੁਸੀਂ ਸਾਹਮਣੇ ਪਈ ਕੁਰਸੀ ਤੇ ਆ ਕੇ ਬੈਠੋ। ਹਾਲਾਂਕਿ ਇਹਨਾਂ ਲੀਡਰਾਂ ਦੇ ਕਹਿਣ ਤੇ ਸੁਨੀਲ ਜਾਖੜ ਜਿਹੜੇ ਨੇ ਉਹ ਵਾਪਸ ਆਪਣੀ ਕੁਰਸੀ ਤੇ ਆ ਕੇ ਬੈਠ ਜਾਂਦੇ ਨੇ, ਪਰ ਇੱਥੇ ਇੱਕ ਸਵਾਲ ਲੋਕਾਂ ਦੇ ਮਨ ਵਿੱਚ ਇਹ ਵੀ ਰਹਿ ਚੁੱਕਿਆ ਕਿਉਂਕਿ ਇੱਥੇ ਜਿਹੜਾ ਅਸ਼ਵਨੀ ਸ਼ਰਮਾ ਨੇ ਉਹਨਾਂ ਦੀ ਤਾਜਪੋਸ਼ੀ ਸਮਾਗਮ ਸੀ ਅੱਜ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਹਾਲਾਂਕਿ ਆਪਣੇ ਅਹੁਦਾ ਜਿਹੜਾ ਸੰਭਾਲਿਆ ਗਿਆ, ਸੋ ਕਾਰਜਕਾਰੀ ਪ੍ਰਧਾਨ ਦਾ ਅਹੁਦਾ ਬੀਜੇਪੀ ਦੇ ਵੱਲੋਂ ਉਹਨਾਂ ਨੂੰ ਦਿੱਤਾ ਗਿਆ, ਜਿਸ ਨੂੰ ਸੰਭਾਲਦੇ ਹੋਏ ਉਹ ਨਜ਼ਰ ਆਏ, ਪਰ ਇੱਥੇ ਸੁਨੀਲ ਜਾਖੜ ਥੋੜੇ ਖਫਾ ਨਜ਼ਰ ਆਏ ਨੇ। ਸੋ ਇੱਥੇ ਇਸ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜੇ ਜਾਖੜ ਨੇ, ਹਾਲਾਂਕਿ ਉਹ ਆਪਣੀ ਕੁਰਸੀ ਨੂੰ ਛੱਡ ਕੇ ਮੇਜ਼ ਦੇ ਸਾਹਮਣੇ ਪਈ ਕੁਰਸੀ ਤੇ ਜਾ ਬੈਠਦੇ ਨੇ, ਜਿੱਥੇ ਵੱਖ-ਵੱਖ ਲੀਡਰਾਂ ਦੇ ਵੱਲੋਂ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਤੇ ਇਹ ਵੀ ਕਿਹਾ ਜਾਂਦਾ ਹੈ ਕਿ ਤੁਸੀਂ ਇੱਧਰ ਆ ਕੇ ਬੈਠੋ, ਤੇ ਇਸ ਦੇ ਬਾਵਜੂਦ, ਮਨਾਉਣ ਦੇ ਬਾਵਜੂਦ ਫਿਰ ਉਹ ਆਪਣੀ ਕੁਰਸੀ ਤੇ ਆ ਕੇ ਵਾਪਸ ਬੈਠ ਜਾਂਦੇ ਨੇ। ਸੋ ਸੁਨੀਲ ਜਾਖੜ ਦੇ ਇਸ ਰਵੱਈਏ ਤੋਂ ਹਾਲਾਂਕਿ ਇੱਥੇ ਬਹੁਤ ਸਾਰੇ ਸਵਾਲ ਜਿਹੜੇ ਨੇ ਲੋਕਾਂ ਦੇ ਮਨ ਦੇ ਵਿੱਚ ਵੀ ਚੱਲ ਰਹੇ ਨੇ। ਤਾਂ ਦੱਸ ਦਈਏ ਕਿ ਅਸ਼ਵਨੀ ਸ਼ਰਮਾ ਦੀ ਤਾਜਪੋਸ਼ੀ ਸਮਾਗਮ ਦੇ ਦੌਰਾਨ ਇਹ ਵੀਡੀਓ ਜਿਹੜਾ ਹੈ ਨਿਕਲ ਕੇ ਸਾਹਮਣੇ ਆਇਆ, ਜਿਸ ਦੇ ਵਿੱਚ ਹਾਲਾਤ ਜਿਹੜੇ ਨੇ ਬਦਲੇ ਬਦਲੇ ਨਜ਼ਰ ਆਏ। ਉਧਰ ਦਲਬੀਰ ਗੋਲਡੀ ਦੀ ਜੇਕਰ ਗੱਲ ਕੀਤੀ ਜਾਏ ਤਾਂ ਦਲਬੀਰ ਗੋਲਡੀ ਧੂਰੀ ਦੇ ਵਿੱਚ ਇੱਕ ਸਮਾਗਮ 'ਚ ਪਹੁੰਚੇ ਨੇ, ਜਿੱਥੇ ਉਹਨਾਂ ਦੇ ਵੱਲੋਂ ਝੋਲੀ ਅੱਡ ਕੇ ਅਰਦਾਸ ਕੀਤੀ ਗਈ ਹੈ ਤੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਮੈਂ ਇੱਥੇ ਚੋਣਾਂ ਇੱਕ ਵਾਰ ਮੁੜ ਤੋਂ ਲੜਨਾ ਚਾਹੁੰਦਾ ਹਾਂ, ਤੇ ਇਹ ਵੀ ਗੱਲ ਆਖੀ ਹੈ ਕਿ ਸੀਐਮ Bhagwant Maan ਵੀ ਉਸ ਵੇਲੇ ਜੇਕਰ ਉਹਨਾਂ ਦੇ ਬਰਾਬਰ ਚੋਣਾਂ ਲੜਨ ਤਾਂ ਉਹਨਾਂ ਨੂੰ ਬੇਹੱਦ ਇੱਥੇ ਖੁਸ਼ੀ ਹੋਏਗੀ, ਕਿਉਂਕਿ ਟੱਕਰ ਦਾ ਜਿਹੜਾ ਮੁਕਾਬਲਾ ਇੱਕ ਵਾਰ ਮੁੜ ਤੋਂ ਦੇਖਣ ਨੂੰ ਮਿਲੇਗਾ। ਦੱਸ ਦਈਏ ਕਿ ਧੂਰੀ ਇੱਕ ਸਮਾਗਮ ਦੇ ਵਿੱਚ ਪਹੁੰਚੇ ਦਲਬੀਰ ਗੋਲਡੀ ਨੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਇੱਛਾ ਜਤਾਈ ਹੈ। ਸਮਾਗਮ 'ਚ ਪਹੁੰਚੇ ਗੋਲਡੀ ਨੇ ਰੱਬ ਅੱਗੇ ਝੋਲੀ ਅੱਡ ਕੇ ਅਰਦਾਸ ਕੀਤੀ ਹੈ ਕਿ ਅਗਲੀ ਵਾਰ ਮੈਂ ਇੱਥੇ ਹੀ ਚੋਣ ਲੜਾਂ ਤੇ ਮੁੱਖ ਮੰਤਰੀ Bhagwant Maan ਦੇ ਬਰਾਬਰ ਚੋਣ ਲੜਾਂ। ਉਹਨਾਂ ਕਿਹਾ ਕਿ ਜੋ ਕਸਰ ਕਮੀ ਪੇਸ਼ੀ ਜਿਹੜੀ ਹੈ ਉਹ ਪਹਿਲਾਂ ਰਹਿ ਗਈ ਸੀ, ਮੈਂ ਉਸ ਨੂੰ ਪੂਰਾ ਕਰਨਾ ਚਾਹੁੰਦਾ ਹਾਂ। ਦੱਸ ਦਈਏ ਕਿ ਦੋ ਹਜ਼ਾਰ ਚੌਵੀ ਚ ਲੋਕ ਸਭਾ ਚੋਣਾਂ ਦੌਰਾਨ ਟਿਕਟ ਨਾ ਮਿਲਣ ਕਰਕੇ ਗੋਲਡੀ ਨੇ ਕਾਂਗਰਸ ਪਾਰਟੀ ਛੱਡੀ ਤੇ ਆਪ ਜੁਆਇਨ ਕੀਤੀ। ਇਸ ਤੋਂ ਇਲਾਵਾ ਦਲਬੀਰ ਗੋਲਡੀ ਇੱਥੇ ਕੀ ਕੁਝ ਬੋਲੇ ਨੇ, ਤੁਸੀਂ ਵੀ ਇੱਕ ਵਾਰ ਸੁਣੋ।
ਕੋਈ ਪਾਰਟੀ ਚੰਗੀ ਨਹੀਂ ਹੁੰਦੀ, ਕੋਈ ਪਾਰਟੀ ਮਾੜੀ ਨਹੀਂ ਹੁੰਦੀ। ਇਹ ਤਾਂ ਜਿਹੜੇ ਉਹਨੂੰ ਚਲਾਉਂਦੇ ਹੁੰਦੇ ਨੇ ਮੇਰੇ ਵਰਗੇ, ਉਹ ਚੰਗੇ ਜਾਂ ਮਾੜੇ ਹੁੰਦੇ ਨੇ। ਜਿਹੜੇ ਪਾਰਟੀ ਨੂੰ ਚਲਾਉਂਦੇ ਹੁੰਦੇ ਨੇ ਉਹ ਚੰਗੇ ਜਾਂ ਮਾੜੇ ਹੋ ਸਕਦੇ ਨੇ। ਆਰਗੇਨਾਈਜੇਸ਼ਨਸ, ਪਾਰਟੀਆਂ ਕਦੇ ਉੱਤੇ ਥੱਲੇ ਨਹੀਂ ਹੁੰਦੀਆਂ। ਨਾ ਕਿਸੇ ਨੂੰ ਮਾੜਾ ਬੋਲਿਆ ਕਰੋ, ਕਿਸੇ ਨੂੰ ਕੋਈ ਲੋੜ ਨਹੀਂ ਹੈਗੀ ਮਾੜਾ ਬੋਲਣ ਦੀ। ਸਿਰਫ ਆਪਦੇ ਕੰਮ ਪ੍ਰਤੀ ਜਿਹੜੀ ਆਪਾਂ ਆਪਦੀ ਨਿਗਾਹ ਰੱਖੀਏ, ਆਪਦੇ ਕੰਮਾਂ ਦੀ ਸੋਚ ਦੇ ਉੱਤੇ ਨਿਗਾਹ ਰੱਖੀਏ, ਤਾਂ ਕਿ ਆਪਾਂ ਵਧੀਆ ਤਰੀਕੇ ਨਾਲ ਆ ਜਿਹੜਾ ਉਹ ਆਪਦੇ ਹਲਕੇ ਦੀ ਡਿਵੈਲਪਮੈਂਟ ਕਰੀਏ। ਤੇ ਗੁਰੂ ਮਹਾਰਾਜ, ਆਖਰੀ ਚ ਇੱਕ ਚੀਜ਼ ਕਹਾਂਗਾ, ਰੱਬ ਨੇ ਮੇਰੀਆਂ ਬਹੁਤ ਸੁਣੀਆਂ ਨੇ, ਬਹੁਤ ਸੁਣੀਆਂ ਨੇ ਰੱਬ ਨੇ ਅੱਜ ਤੱਕ ਮੇਰੀਆਂ, ਤੇ ਦਿਲੋਂ ਝੋਲੀ ਅੱਡ ਕੇ ਮੰਗ ਰਿਹਾ ਵੀ ਦੁਬਾਰੇ ਮੁੱਖ ਮੰਤਰੀ ਦੇ ਸਾਹਮਣੇ ਸਤਾਈ ਚ ਪੇਚਾ ਪਵਾ ਦੀਂ, ਉਰੋਂ ਮੁੱਖ ਮੰਤਰੀ ਜਾਵੇ ਨਾ, ਉਰੋਂ ਕਿਸੇ ਹੋਰ ਸੀਟ ਵੱਲ ਨਾ ਜਾਵੇ।
ਉਹ ਇੱਥੋਂ ਹੀ ਲੜਨਾ ਚਾਹੀਦਾ, ਫੇਰ ਸਵਾਦ ਆਊਗਾ, ਫੇਰ ਗੁਰੂ ਮਹਾਰਾਜ ਦਾ, ਚਾਹੇ ਹਾਰ ਜਾਂ ਜਿੱਤਣ ਹਾਰਨ ਦੀ ਗੱਲ ਨਹੀਂ, ਪਰ ਜੋ ਘਾਟ ਬਾਅਦ ਮੈਨੂੰ ਲੱਗਦਾ ਵੀ ਮੇਰੇ ਚ ਉਦੋਂ ਰਹਿ ਗਈ ਨਾ, ਉਹ ਪੂਰੀ ਕਰਕੇ ਦਿਖਾਊਂਗਾ। ਬਾਕੀ ਵਾਹਿਗੁਰੂ ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ।
ਤਾਂ ਅਗਲੀ ਖਬਰ ਦੀ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਬੀਬੀਐਮਬੀ ਤੋਂ ਇੱਥੇ ਸੀਆਈਐਸਐਫ ਦੀ ਜਿਹੜੀ ਰੈਜ਼ੀਡੈਂਸੀ ਹੈ ਉਹ ਹਟਾ ਦਿੱਤੀ ਗਈ ਹੈ। ਸੋ ਇੱਥੇ ਤੁਹਾਨੂੰ ਦੱਸ ਦਈਏ ਕਿ ਦਰਅਸਲ ਸੀਆਈਐਸਐਫ ਨੂੰ ਲੈ ਕੇ ਵਿਧਾਨ ਸਭਾ ਦੇ ਵਿੱਚ ਵੀ ਮਤਾ ਪਾਸ ਹੋਇਆ। ਸੋ ਇਸ ਮਤੇ ਤੋਂ ਬਾਅਦ ਲਗਾਤਾਰ ਜਿਹੜੀ ਕਾਰਵਾਈ ਹੈ ਉਹ ਦੇਖਣ ਨੂੰ ਮਿਲੀ ਹੈ। ਸੋ ਬੀਬੀਐਮਬੀ ਦੀ ਜੇਕਰ ਗੱਲ ਕੀਤੀ ਜਾਏ ਤਾਂ ਇੱਥੇ ਬੀਬੀਐਮਬੀ ਨੇ ਅਹਿਮ ਫੈਸਲਾ ਲਿਆ ਹੈ। ਦੱਸ ਦਈਏ ਕਿ Punjab vidhan Sabha ਵੱਲੋਂ ਲੰਘੇ ਕੱਲ ਬੀਬੀਐਮਬੀ ਦੇ ਪ੍ਰੋਜੈਕਟਾਂ ਦੇ ਵਿੱਚ ਸੀਆਈਐਸਐਫ ਦੇ ਮੁਲਾਜ਼ਮਾਂ ਦੀ ਤਾਇਨਾਤੀ ਵਿਰੁੱਧ ਮਤਾ ਪਾਸ ਕੀਤੇ ਜਾਣ ਤੋਂ ਬਾਅਦ ਬੀਬੀਐਮਬੀ ਦੇ ਨੰਗਲ ਟਾਊਨਸ਼ਿਪ ਦੇ ਵਿੱਚ ਸੀਆਈਐਸਐਫ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਲਈ ਰਿਹਾਇਸ਼ਾਂ ਤਿਆਰ ਕਰਵਾਉਣ ਦੀ ਕਾਰਵਾਈ ਰੋਕ ਦਿੱਤੀ ਗਈ ਹੈ। ਤਾਂ ਇੱਥੇ ਬੀਬੀਐਮਬੀ ਨੇ ਫੈਸਲਾ ਪੰਜਾਬ ਦੇ ਸਖਤ ਵਿਰੋਧ ਦੇ ਕਰਕੇ ਲਿਆ। ਪਿਛਲੇ ਮਹੀਨੇ ਨੰਗਲ ਦੇ ਵਿੱਚ ਆਪਣੇ ਅਧਿਕਾਰੀਆਂ ਨੂੰ ਜਾਰੀ ਕੀਤੇ ਪੱਤਰ ਦੇ ਵਿੱਚ ਬੀਬੀਐਮਬੀ ਪ੍ਰਬੰਧਨ ਨੇ ਨੰਗਲ ਟਾਊਨਸ਼ਿਪ ਦੇ ਵਿੱਚ ਇੱਥੇ ਜੇਕਰ ਗੱਲ ਕੀਤੀ ਜਾਏ ਆਈ ਸੀਆਈਐਸਐਫ ਦੀ ਤਾਂ ਉਹਨਾਂ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਦੇਣ ਦੇ ਲਈ ਘਰਾਂ ਦੀ ਨਿਸ਼ਾਨਦੇਹੀ ਕੀਤੀ ਸੀ। ਸੋ ਇਹ ਘਰ ਸੀਸੀ ਅਤੇ ਡੀਡੀ ਅਤੇ ਐਚਐਚ ਬਲਾਕਾਂ ਦੇ ਵਿੱਚ ਸੀ। ਸੋ ਇਹਨਾਂ ਬਲਾਕਾਂ ਦੇ ਵਿੱਚ ਰਹਿ ਰਹੇ ਮੁਲਾਜ਼ਮਾਂ ਨੂੰ ਘਰ ਖਾਲੀ ਕਰਨ ਦੇ ਲਈ ਵੀ ਕਹਿ ਦਿੱਤਾ ਗਿਆ ਅਤੇ ਦੱਸਿਆ ਗਿਆ ਹੈ ਕਿ ਉਹਨਾਂ ਨੂੰ ਨੰਗਲ ਟਾਊਨਸ਼ਿਪ ਦੇ ਹੋਰ ਹਿੱਸਿਆਂ ਦੇ ਵਿੱਚ ਰਿਹਾਇਸ਼ ਜਿਹੜੀ ਹੈ ਅਲਾਟ ਕਰ ਦਿੱਤੀ ਜਾਏਗੀ। ਸੋ ਦੱਸ ਦਈਏ ਕਿ ਵਿਧਾਨ ਸਭਾ ਦੇ ਲੰਘੇ ਸੈਸ਼ਨ ਦੇ ਵਿੱਚ ਹੀ ਜਿਹੜਾ ਬੀਬੀਐਮਬੀ ਦਾ ਮਸਲਾ ਕਾਫੀ ਗੂੰਜਿਆ ਸੀ, ਜਿਸ ਦੇ ਵਿੱਚ ਸੀਆਈਐਸਐਫ ਦੇ ਮੁਲਾਜ਼ਮਾਂ ਦੀ ਤਾਇਨਾਤੀ ਦੇ ਵਿਰੁੱਧ ਜਿਹੜਾ ਹੈ ਮਤਾ ਲਿਆਂਦਾ ਗਿਆ ਸੀ ਤੇ ਪਾਸ ਵੀ ਕੀਤਾ ਗਿਆ ਸੀ। ਤੇ ਇਸ ਤੋਂ ਤੁਰੰਤ ਬਾਅਦ ਬੀਬੀਐਮਬੀ ਨੇ ਨੰਗਲ ਟਾਊਨਸ਼ਿਪ ਦੇ ਵਿੱਚੋਂ ਸੀਆਈਐਸਐਫ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਦੇ ਲਈ ਰਿਹਾਇਸ਼ਾਂ ਜਿਹੜੀਆਂ ਤਿਆਰ ਕਰਵਾਉਣ ਦੀ ਕਾਰਵਾਈ ਜਿਹੜੀ ਕੀਤੀ ਗਈ ਸੀ ਉਸ ਉੱਤੇ ਵੀ ਰੋਕ ਲਗਾ ਦਿੱਤੀ ਗਈ ਹੈ। ਤੇ ਅੱਗੇ ਇਸ ਫੈਸਲੇ ਦਾ ਜਿਹੜਾ ਸਖਤ ਵਿਰੋਧ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ, ਇਸ ਫੈਸਲੇ ਤੋਂ ਬਾਅਦ ਹੀ ਇੱਥੇ ਬੀਬੀਐਮਬੀ ਨੇ ਇਹ ਜਿਹੜਾ ਫੈਸਲਾ ਹੈ ਉਹ ਲਿਆ ਹੈ। ਉਧਰ ਅਹੁਦਾ ਸੰਭਾਲਦਿਆਂ ਹੀ ਅਸ਼ਵਨੀ ਸ਼ਰਮਾ ਨੇ ਮੁੱਖ ਮੰਤਰੀ Bhagwant Maan ਨੂੰ ਘੇਰ ਲਿਆ। ਜੀ ਹਾਂ, ਦੱਸ ਦਈਏ ਕਿ ਦਰਅਸਲ ਮੁੱਖ ਮੰਤਰੀ Bhagwant Maan ਦੇ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਸੀ ਪੀਐਮ ਮੋਦੀ ਨੂੰ ਲੈ ਕੇ, ਉਸ ਨੂੰ ਲੈ ਕੇ ਇੱਥੇ ਪੰਜਾਬ ਸਰਕਾਰ ਨੂੰ ਅਸ਼ਵਨੀ ਸ਼ਰਮਾ ਨੇ ਵੀ ਘੇਰ ਲਿਆ। ਅਹੁਦਾ ਸੰਭਾਲਦਿਆਂ ਹੀ ਪੰਜਾਬ ਸਰਕਾਰ ਪੰਜਾਬ ਸਰਕਾਰ ਨੂੰ ਘੇਰਦੇ ਹੋਏ ਅਸ਼ਵਨੀ ਸ਼ਰਮਾ ਨਜ਼ਰ ਆਏ ਨੇ। ਤਾਂ ਦੱਸ ਦਈਏ ਕਿ ਪੀਐਮ ਮੋਦੀ ਤੇ ਦਿੱਤੇ ਬਿਆਨ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਦੇ ਵਿੱਚ ਸਰਕਾਰ ਨਹੀਂ ਬਲਕਿ ਸਰਕਸ ਚੱਲ ਰਹੀ ਹੈ। ਇੱਥੋਂ ਦਾ ਮੁੱਖ ਮੰਤਰੀ ਕਹਿੰਦਾ ਹੈ ਕਿ ਮੈਂ ਮਾਸਟਰ ਦਾ ਮੁੰਡਾ ਹਾਂ, ਪਰ ਅੱਜ ਉੱਪਰ ਮਾਸਟਰ ਵੀ ਦੁਖੀ ਹੋਣਗੇ ਸੋਚ ਕੇ।
ਕਿ ਮੇਰੇ ਤੋਂ ਐਨੇ ਬੱਚੇ ਸਿੱਖਿਆ ਪ੍ਰਾਪਤ ਕਰਦੇ ਰਹੇ ਨੇ ਤੇ ਅੱਜ ਮੇਰਾ ਖੁਦ ਦਾ ਮੁੰਡਾ ਅਜਿਹੀ ਸ਼ਬਦਾਵਲੀ ਵਰਤ ਰਿਹਾ ਹੈ। ਸੋ ਤਿੱਖਾ ਤੰਜ ਉਹਨਾਂ ਦੇ ਵੱਲੋਂ ਮੁੱਖ ਮੰਤਰੀ Bhagwant Maan ਤੇ ਕੱਸਿਆ ਗਿਆ ਤੇ ਨਾਲ ਹੀ ਸਿੱਧੀ ਚੇਤਾਵਨੀ ਵੀ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ ਕਿ ਮਰਿਆਦਾ ਭੁੱਲੀ ਤਾਂ ਭਾਜਪਾ ਵੀ ਠੋਕ ਕੇ ਚੌਗੁਣਾ ਜਵਾਬ ਜਿਹੜਾ ਹੈ ਉਹ ਦੇਵੇਗੀ। ਤਾਂ ਦੱਸ ਦਈਏ ਕਿ ਉਹਨਾਂ ਅੱਗੇ ਵੀ ਕਿਹਾ ਕਿ ਸਦਨ ਇਹਨਾਂ ਨੇ ਕੁੱਕੜ ਮੰਡੀ ਬਣਾ ਕੇ ਰੱਖ ਦਿੱਤਾ ਹੈ ਤੇ ਬੇਅਦਬੀ ਇੱਕ ਮੁੱਦਾ ਸੀ, ਗੰਭੀਰ ਮੁੱਦਾ ਸੀ, ਜਿਸ ਤੇ ਚਰਚਾ ਕਰਨੀ ਬੇਹੱਦ ਜ਼ਰੂਰੀ ਸੀ, ਪਰ ਇਹਨਾਂ ਨੇ ਕੀ ਕੀਤਾ? ਇਹ ਸਰਕਾਰ ਕਾਨੂੰਨ ਵਿਵਸਥਾ ਦੇ ਮਾਮਲਿਆਂ ਦੇ ਵਿੱਚ ਫੇਲ ਹੈ। ਦਰਅਸਲ ਦੱਸ ਦਈਏ ਕਿ ਅੱਜ ਹੀ ਅਸ਼ਵਨੀ ਸ਼ਰਮਾ ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਬਣੇ ਨੇ ਅਤੇ ਆਪਣਾ ਅਹੁਦਾ ਵੀ ਉਹਨਾਂ ਦੇ ਵੱਲੋਂ ਸੰਭਾਲਿਆ ਗਿਆ, ਜਿੱਥੇ ਪੰਜਾਬ ਬੀਜੇਪੀ ਦੇ ਸਾਰੇ ਲੀਡਰ ਮੌਕੇ ਤੇ ਮੌਜੂਦ ਰਹੇ ਨੇ। ਸੋ ਅਹੁਦਾ ਸੰਭਾਲਦਿਆਂ ਹੀ ਪੰਜਾਬ ਭਾਜਪਾ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਪੰਜਾਬ ਸਰਕਾਰ ਤੇ ਖਾਸ ਤੌਰ ਤੇ ਮੁੱਖ ਮੰਤਰੀ Bhagwant Maan ਨੂੰ ਆੜੇ ਹੱਥੀਂ ਲਿਆ। ਦਰਅਸਲ ਉਹਨਾਂ ਦੇ ਵੱਲੋਂ ਤਿੱਖਾ ਤੰਜ ਜਿਹੜਾ ਕੱਸਿਆ ਗਿਆ। ਸੋ ਪੀਐਮ ਮੋਦੀ ਤੇ ਦਿੱਤੇ ਬਿਆਨ ਤੋਂ ਬਾਅਦ ਲਗਾਤਾਰ ਸੀਐਮ Bhagwant Maan ਜਿਹੜੇ ਨੇ ਉਹ ਘਿਰਦੇ ਹੋਏ ਨਜ਼ਰ ਆਏ ਨੇ। ਸੋ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਹੋਰ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ ਤੇ ਮੈਨੂੰ ਯਾਨੀ ਮਾਨਸੂ ਅਟਪਾਲ ਨੂੰ ਦਿਓ ਇਜਾਜ਼ਤ। ਧੰਨਵਾਦ।